ਨੂੰ ਵਾਹਿਗੁਰੂ ਤੇ ਭਰੋਸਾ ਨਹੀਂ ਹੈਗਾ, ਇਸ ਵੀਡੀਓ ਨੂੰ ਜ਼ਰੂਰ ਦੇਖੋ, ਕਿਉਂਕਿ ਇਸ ਵੀਰ ਨਾਲ ਕੁਝ ਅਜਿਹਾ ਹੋਇਆ ਤਾਂ ਇਹ ਵੀਡੀਓ ਨੂੰ ਦੇਖ ਕੇ ਤੁਸੀਂ ਪੱਕਾ ਪ੍ਰਮਾਤਮਾ ਤੇ ਵਿਸ਼ਵਾਸ ਕਰਨ ਲੱਗੋਗੇ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਤੁਹਾਨੂੰ ਪੱਕਾ ਵਿਸ਼ਵਾਸ ਹੋ ਜਾਊਗਾ। ਕਿਉਂਕਿ ਦੋਸਤੋ, ਬਹੁਤ ਸਾਰੇ ਲੋਕ ਆਪਣੀਆਂ ਗਲਤੀਆਂ ਕਾਰਨ ਵਿਸ਼ਵਾਸ ਸਾਨੂੰ ਆਪ ਨਹੀਂ ਹੁੰਦਾ ਪ੍ਰਮਾਤਮਾ ਦੇ ਉੱਤੇ, ਸੱਚੇ ਪਾਤਸ਼ਾਹ ਤੇ, ਆਪ ਸਾਨੂੰ ਭਰੋਸਾ ਨਹੀਂ ਗੁਰੂ ਗ੍ਰੰਥ ਸਾਹਿਬ ਤੇ, ਤੇ ਅਸੀਂ ਧਰਮ ਬਦਲ ਲੈਂਦੇ ਹਾਂ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅਸੀਂ ਹੋਰ ਮਤਲਬ ਮੜ੍ਹੀਆਂ ਮਸਾਣੀਆਂ ਪੂਜਣੀਆਂ ਸ਼ੁਰੂ ਕਰ ਦਿੰਦੇ ਹਾਂ। ਪਰ ਦੋਸਤੋ, ਇਹ ਵੀਡੀਓ ਦੇਖ ਕੇ ਤੁਸੀਂ ਪੱਕਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰਨ ਲੱਗ ਪਓਗੇ, ਕਿਉਂਕਿ ਜਿਹੜੀ ਦ੍ਰਿੜਤਾ ਹੁੰਦੀ ਹੈ ਉਹ ਬੰਦੇ ਦੇ ਅੰਦਰ ਹੁੰਦੀ ਹੈ। ਕਈ ਵਾਰੀ ਉਹ ਸਾਡੀ ਦ੍ਰਿੜਤਾ ਖਤਮ ਹੋ ਜਾਂਦੀ ਹੈ ਤੇ ਅਸੀਂ ਧਰਮ ਤੋਂ ਮੁਨਕਰ ਹੋਣ ਲੱਗ ਜਾਂਦੇ ਹਾਂ, ਧਰਮ ਤੋਂ ਆਪਦਾ ਮੂੰਹ ਘੁਮਾਉਣ ਲੱਗ ਜਾਂਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਉਸ ਭੈਣ ਭਾਈ ਕੋਲੇ, ਹਰ ਉਸ ਬਜ਼ੁਰਗ ਕੋਲੇ ਇਹ ਵੀਡੀਓ ਪਹੁੰਚ ਸਕੇ ਜਿਹੜਾ ਆਪਣੇ ਧਰਮ ਨੂੰ ਛੱਡ ਕੇ ਹੋਰ ਧਰਮਾਂ ਦੇ ਉੱਤੇ ਵਿਸ਼ਵਾਸ ਕਰਦਾ ਜਾਂ ਹੋਰ ਪਾਸੇ ਨੂੰ ਭੱਜਦਾ ਹੈ। ਦੇਖੋ ਪੂਰਾ ਵੀਡੀਓ।
ਸਾਰੇ ਭੈਣ ਭਰਾਵਾਂ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਫ੍ਰੀ ਦੀ ਸਲਾਹ ਦੇਣ ਲੱਗਾ। ਮਿੱਤਰੋ, ਹਰ ਇੱਕ ਬਿਮਾਰੀ ਦਾ ਇਲਾਜ, ਹਰ ਇੱਕ ਟੈਨਸ਼ਨ ਦਾ ਇਲਾਜ, ਹਰ ਇੱਕ ਘਰ 'ਚ ਕਿਸੇ ਤਕਲੀਫ ਦਾ, ਪਰਿਵਾਰ 'ਚ ਜਾਂ ਕਿਸੇ ਵੀ ਕਾਰੋਬਾਰ 'ਚ ਜਾਂ ਜੌਬ 'ਚ ਤਕਲੀਫ ਦਾ ਇਲਾਜ, ਚੌਪਈ ਸਾਹਿਬ ਦਾ ਪਾਠ। 1.5 ਕੁ ਸਾਲ ਪਹਿਲਾਂ, 2 ਕੁ ਸਾਲ ਪਹਿਲਾਂ ਲਾਈਫ ਬਹੁਤ ਬਿਜ਼ੀ ਹੋ ਗਈ ਸੀ ਮੇਰੀ, ਬਹੁਤ ਬਿਜ਼ੀ ਹੋ ਗਈ ਸੀਗੀ। ਉਦੋਂ ਮੈਂ ਸ਼ਾਇਦ ਆਪਣੀ ਔਕਾਤ ਭੁੱਲ ਗਿਆ ਸੀ, ਪੈਸਾ ਬਹੁਤ ਆ ਗਿਆ ਸੀ। ਕਹਿੰਦੇ ਪੈਸਾ ਆਏ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦਾ ਹੈ। ਆਹ ਨਹੀਂ ਰੱਬ ਨੂੰ ਭੁੱਲ ਗਏ ਸੀ, ਬਟ ਪਾਠ ਕਰਨਾ, ਵਾਹਿਗੁਰੂ ਕਹਿਣਾ, ਸਵੇਰੇ ਉੱਠ ਕੇ ਨਹਾ ਕੇ ਚੌਪਈ ਸਾਹਿਬ ਦਾ ਪਾਠ ਕਰਨਾ, ਰੱਬ ਨੂੰ ਧਿਆਣਾ ਭੁੱਲ ਗਏ ਸੀ। 1-1.5 ਸਾਲ ਕੁੱਤੇ ਕੰਮਾਂ 'ਚ ਪਏ ਰਹੇ, ਕੁੱਤੇ ਕੰਮਾਂ 'ਚ ਪਏ ਰਹੇ, ਪੈਸਾ ਪੈਸਾ ਕੁੱਤੇ ਕੰਮ, ਪੈਸਾ ਕੁੱਤੇ ਕੰਮ। ਜ਼ਿਆਦਾ ਨਹੀਂ ਮੈਂ ਕਹਿੰਦਾ, 12 ਤੋਂ 13 ਲੱਖ ਡਾਲਰ ਦਾ ਨੁਕਸਾਨ ਹੋਇਆ ਮੇਰਾ ਪਿਛਲੇ 1.5, 1.75 ਸਾਲ 'ਚ, 12 ਤੋਂ 13 ਲੱਖ ਡਾਲਰ ਦਾ। ਤੇ ਆ ਕੁਛ ਮਹੀਨੇ ਪਹਿਲੇ ਦੁਬਾਰਾ ਉਹੀ ਰੂਟੀਨ ਸ਼ੁਰੂ ਕਰਤੀ, ਜਦੋਂ ਅਹਿਸਾਸ ਹੋਇਆ ਯਾਰ ਕੀ ਇਹੋ ਜਿਹਾ ਕੀ ਕਰਤਾ, ਕੀ ਗਲਤੀ ਕਰ ਲਈ, ਹੋ ਕੀ ਗਿਆ, ਕਿਉਂ ਨੁਕਸਾਨ ਹੋ ਰਿਹਾ ਯਾਰ, ਐਵੇਂ ਤਾਂ ਸਾਰਾ ਕੁਝ ਖਤਮ ਹੋ ਜਾਏਗਾ ਜੋ ਕੁਝ ਕਮਾਇਆ। ਕੁਛ ਮਹੀਨੇ ਪਹਿਲੇ ਦੁਬਾਰਾ ਉਹੀ ਰੂਟੀਨ ਸ਼ੁਰੂ ਕੀਤੀ, ਜਦੋਂ ਯਾਦ ਆਇਆ ਕਿ ਸਭ ਤੋਂ ਮੇਨ ਚੀਜ਼ ਤਾਂ ਮਿਸ ਕਰਤੀ। ਦੁਬਾਰਾ ਉਹੀ ਰੂਟੀਨ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ, ਛੇ ਪੌੜੀਆਂ, ਜ਼ਿਆਦਾ ਨਹੀਂ ਮੈਂ ਕਰਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ। ਹੱਦ ਮਾਰ ਕੇ ਮਿੱਤਰੋ 10 ਮਿੰਟ ਲੱਗਦੇ ਨੇ, 10 ਮਿੰਟ ਮੈਕਸਿਮਮ, 10 ਮਿੰਟ। ਆਹ ਦੋ ਚੀਜ਼ਾਂ। ਉਸ ਤੋਂ ਬਾਅਦ ਜਿਹੜਾ 12-13 ਲੱਖ ਡਾਲਰ ਦਾ ਨੁਕਸਾਨ ਕੀਤਾ ਸੀ, ਉਹ ਵੀ ਪੂਰਾ ਹੋ ਗਿਆ। ਹੁਣ ਕੰਮ ਪਹਿਲੇ ਨਾਲੋਂ ਵੀ ਜ਼ਿਆਦਾ ਡਬਲ ਹੋ ਗਿਆ ਤੇ ਮਨ ਨੂੰ ਸ਼ਾਂਤੀ ਅਲੱਗ, ਘਰ ਚੋਂ ਕਲੇਸ਼ ਖਤਮ ਹੋ ਗਿਆ, ਕੰਜਰਖਾਨਿਆਂ ਚੋਂ ਬਾਹਰ ਆ ਗਏ, ਬਿਜ਼ਨਸ ਸੈੱਟ ਹੋ ਗਿਆ ਦੁਬਾਰਾ, ਸਭ ਕੁਝ, ਲਾਈਫ ਈਜ਼ੀ ਹੋ ਗਈ। ਹੁਣ ਏਦਾਂ ਲੱਗਦਾ ਹੈ ਕਿ ਸਿਰ ਤੇ ਕਿਸੇ ਦਾ ਹੱਥ ਏ ਤੇ ਪਰਵਾਹ ਕਰਨ ਦੀ ਲੋੜ ਨਹੀਂ, ਸਭ ਵਧੀਆ। ਹੁਣ ਬਸ ਏਦਾਂ ਲੱਗਦਾ ਵੀ ਕੋਈ ਪਿੱਛੇ ਖੜਾ ਹੈ। ਤੇ ਮਿੱਤਰੋ, ਤੁਹਾਡੀ ਲਾਈਫ 'ਚ ਅਗਰ ਕੋਈ ਕਮੀ, ਭਾਵੇਂ ਕੋਈ ਬਿਮਾਰੀ ਏ ਤੇ ਭਾਵੇਂ ਕੋਈ ਟੈਨਸ਼ਨ ਏ ਤੇ ਭਾਵੇਂ ਉਹ ਕੁਝ ਵੀ ਏ, ਆਹ ਦੋ ਚੀਜ਼ਾਂ ਰੱਬ ਨੂੰ 10 ਮਿੰਟ ਦੇ ਲਓ ਰੋਜ਼, ਜਿਵੇਂ ਮੈਂ ਦੇਣਾ। ਤੁਹਾਨੂੰ ਨਾ ਰਿਜ਼ਲਟ ਮਿਲਿਆ, ਤੁਹਾਡੀਆਂ ਲੱਤਾਂ ਥੱਲੋਂ ਮੈਂ ਲੰਘਾਂਗਾ। ਇੱਕ ਵਾਰੀ ਅਜਮਾ ਕੇ ਵੇਖੋ, ਜੋ ਕਮੀਆਂ ਨੇ ਸਾਰੀਆਂ ਪੂਰੀਆਂ ਹੋਣਗੀਆਂ। ਮਗਰ ਆਹ ਨਹੀਂ ਪਾਠ ਕਰਕੇ ਤੇ ਸਾਰਾ ਦਿਨ ਲੋਕਾਂ ਨੂੰ ਗਾਲਾਂ ਕੱਢੋ, ਲੋਕਾਂ ਦਾ ਮਾੜਾ ਕਰੋ, ਲੋਕਾਂ ਦੀਆਂ ਬੁਰਾਈਆਂ ਕਰੋ, ਚੁਗਲੀਆਂ ਕਰੋ, ਲੋਕਾਂ ਨੂੰ ਮਾਂ ਭੈਣ ਦੀ ਗਾਲਾਂ ਕੱਢੋ, ਲੋਕਾਂ ਤੋਂ ਈਰਖਾ ਕਰੋ, ਲੋਕਾਂ ਤੋਂ ਜੈਲਸ ਕਰੋ। ਨਾ, ਦਿਲ ਸਾਫ਼ ਚਾਹੀਦਾ।